ਵਿਰਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ 5 575 ਪੈਦਾ ਕਰੋ ਨਹੀਂ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ ਚ ਰੱਖੂ ਇਸ ਦਾ ਜਿਹੜਾ ਅਸੀਂ ਡੜਕਾ ਡਰਵਾ ਸਮਰਥਨ ਕਰਦੇ ਆਂ ਭਾਵੇਂ ਕੀ ਦਾ ਰਾਤ ਜਿਹੜੀ ਦਾਤ ਆ ਬੱਚੇ ਦੀ ਉਹ ਤਾਂ ਗੁਰੂ ਨੇ ਦੇਣੀ ਆ ਪਰ ਤੁਹਾਡੇ ਮਨ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਵਰਤੀ ਹੋਣੀ ਚਾਹੀਦੀ ਆ ਕਿ ਅਸੀਂ ਆਪਣੀ ਕੌਮ ਦਾ ਦਾ ਵਾਅਦਾ ਕਰਨਾ ਮੈਂ ਪੜਾਉਂਗਾ ਵੀ ਗੁਰਮਤਿ ਵਿਦਵਾਨ ਵੀ ਪੜਾਉਂوں ਦੁਨੀਆ ਭਰ ਦੇਸ਼ਾਂ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂ ਜੋ ਦੁਨੀਆ ਦੇ ਅੰਦਰ ਆਪਣੀ ਕੌਮ ਨੂੰ ਅ ਅੱਗੇ ਲੈ ਕੇ ਜਾਣ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਵੱਧ ਗਿਣਤੀ ਵਿੱਚ ਬੱਚੇ ਜਿਹੜੇ ਆ ਉਹ ਸਿੱਖ ਪਰਿਵਾਰਾਂ ਵਿੱਚ ਹੋਣੇ ਚਾਹੀਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੰਦਵੀਂ ਤਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਕਥਾ ਦੌਰਾਨ ਇੱਕ ਵਿਚਾਰ ਦਾ ਪੁਲਟਾਵਾ ਕੀਤਾ ਗਿਆ ਕਿ ਸਿੱਖ ਕੌਮ ਆਪਣੀ ਵਧ ਆਬਾਦੀ ਕਰਨ ਵਾਸਤੇ ਪੰਜ ਬੱਚਿਆਂ ਨੂੰ ਜੜਾ ਕੀ ਜਨਮ ਦੇਵੇ ਭਾਵੇਂ ਕਿ ਕਈ ਤਰ੍ਹਾਂ ਦੇ ਤਰਕੀ ਲੋਕ ਇਸ ਗੱਲ ਦਾ ਗਲਤ ਅਰਥ ਵੀ ਕੱਢਣਗੇ ਤੇ ਤਰਕ ਵੀ ਦੇਣਗੇ ਪਰ ਜੋ ਵਿਚਾਰਪਰਲਟ ਕੀਤੇ ਗਏ ਨੇ ਭਾਵੇਂ ਕਿ ਉਹਨਾਂ ਨੇ ਉਸ ਸੰਦਰਭ ਵਿੱਚ ਕੀਤੇ ਨੇ ਕਿ ਕਿਉਂਕਿ ਉਹ ਇੱਕ ਵਿਦਿਆ ਦਾ দান ਦਿੰਦੇ ਨੇ ਤੇ ਨਾਲ ਹੀ ਧਾਰਮਿਕ ਜਿਹੜੀ ਹੈ ਵਿਦਿਆ ਦੀ ਸਖਲਾਈ ਦਿੰਦੇ ਨੇ ਕਿਉਂਕਿ ਟਕਸਾਲਾਂ ਜਿਹੜੀਆਂ ਇਹ ਧਾਰਮਿਕ ਵਿਦਿਆ ਦੇ ਵਾਸਤੇ ਸੇਵਾ ਕਰ ਰਹੀਆਂ ਨੇ ਸੋ ਉਹਨਾਂ ਦੇ ਵਿੱਚ ਅੱਜ ਕੱਲ ਬੱਚਿਆਂ ਦਾ ਰੁਝਾਨ ਘਟਦਾ ਹੈ ਤੇ ਅਸੀਂ ਦੇਖ ਰਹੇ ਹਾਂ ਕਿ ਧਾਰਮਿਕ ਤੌਰ ਤੇ ਪ੍ਰਚਾਰਕ ਰਾਗੀ ਢਾਡੀ ਗ੍ਰੰਥੀ ਸਾਹਿਬ ਪਾਠੀ ਜਿੰਨੇ ਆ ਉਹ ਅੱਜ ਕੱਲ ਗਿਰਤੀ ਘਟ ਰਹੀ ਹੈ ਤੋਂ ਉਸ ਗੱਲ ਨੂੰ ਮਦੇ ਨਜ਼ਰ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿਉਂਕਿ ਉਹ ਸਕੂਲ ਵੀ ਚਲਾਉਂਦੇ ਨੇ ਉਹ ਵਿਦਿਆਲਾ ਵੀ ਚਲਾਉਂਦੇ ਨੇ ਤੇ ਬੱਚਿਆਂ ਦੀ ਪਾਰਸ਼ਲਾ ਵੀ ਆ ਤੇ ਉਹ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੱਚੇ ਵੱਧ ਤੋਂ ਵੱਧ ਪੈਦਾ ਕਰੋ ਜੇ ਤੁਸੀਂ ਨਹੀਂ ਸੰਭਾਲ ਸਕਦੇ ਤਾਂ ਤੁਸੀਂ ਮੇਰੇ ਕੋਲ ਛੱਡ ਦਿਓ ਤੋਂ ਇਹ ਗੱਲ ਜਿਹੜੀ ਆ ਇਸ ਤੋਂ ਪਹਿਲਾਂ ਕਾਲਪਤਖ ਸਾਹਿਬ ਦੇ ਸਿੰਘ ਸਹਿਬਾਨ ਹੋਰ ਵੀ ਜਿਹੜੀਆਂ ਧਾਰਮਿਕ ਇਕਤੀਆਂ ਇਹ ਗੱਲ ਕਹਿ ਚੁੱਕੀਆਂ ਨੇ ਤੇ ਫਿਕਰਮੰਦੀ ਯਾਰ ਕਰ ਚੁੱਕੀਆਂ ਨੇ ਸੋ ਇਹ ਇਸ ਦਾ ਜਿਹੜਾ ਅਸੀਂ ਡਟਕਾ ਡਟਵਾ ਸਮਰਥਨ ਕਰਦੇ ਆਂ ਭਾਵੇਂ ਕੀ ਦਾ ਰਾਤ ਜਿਹੜੀ ਦਾਤ ਆ ਬੱਚੇ ਦੀ ਉਹ ਤਾਂ ਗੁਰੂ ਨੇ ਦੇਣੀ ਆ ਪਰ ਤੁਹਾਡੇ ਮਨ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਬਿਰਤੀ ਹੋਣੀ ਚਾਹੀਦੀ ਆ ਕਿ ਅਸੀਂ ਆਪਣੀ ਕੌਮ ਦਾ ਦਾ ਵਾਅਦਾ ਕਰਨਾ ਕਿਉਂਕਿ ਇਸ ਕੌਮ ਨੇ ਜੋ ਦੁਨੀਆ ਤੇ ਸੇਵਾਵਾਂ ਕੀਤੀਆਂ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰਕਾਰ ਉਹ ਸੇਵਾਵਾਂ ਬਹੁਤ ਕਿਨਾ ਵੱਡੀਆਂ ਨੇ ਤੇ ਸਤਿਕਾਰਤ ਨੇ ਸੋ ਜਿਹੜੀ ਆ ਜੋ ਦੁਨੀਆ ਦੇ ਅੰਦਰ ਆਪਣੀ ਕੌਮ ਨੂੰ ਅ ਅੱਗੇ ਲੈ ਕੇ ਜਾਣ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਵੱਧ ਗਿਣਤੀ ਵਿੱਚ ਬੱਚੇ ਜਿਹੜੇ ਆ ਉਹ ਸਿੱਖ ਪਰਿਵਾਰਾਂ ਵਿੱਚ ਹੋਣੇ ਚਾਹੀਦੇ